ਤਾਂ Dainik Savera ਨਾਲ ਇਸ ਵਕਤ ਜੁੜੇ ਨੇ ਪੰਜਾਬ ਪ੍ਰਦੇਸ਼ congress ਕਮੇਟੀ ਦੇ ਸਾਬਕਾ ਕਾਰਜਕਾਰੀ ਪ੍ਰਧਾਨ ਤੇ congress ਦੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਜੋ ਸਾਬਕਾ ਵਿਧਾਇਕ ਨੇ। ਤਾਂ ਡੈਨੀ ਜੀ, ਸਭ ਤੋਂ ਪਹਿਲਾਂ ਇੱਕ ਵਾਰ ਫਿਰ ਪੰਜਾਬ ਪ੍ਰਦੇਸ਼ ਕੰਪੇਨ congress ਕਮੇਟੀ ਦੀ ਕੈਂਪੇਨ ਕਮੇਟੀ ਦੇ ਵਿੱਚ ਵੱਡੀ ਜ਼ਿੰਮੇਵਾਰੀ ਮਿਲੀ ਹੈ, ਵਾਈਸ ਚੇਅਰਮੈਨ ਚੁਣਿਆ ਗਿਆ ਜੀ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਤੁਹਾਡਾ ਗਗਨ ਜੀ ਔਰ ਤੁਹਾਡੇ ਤਮਾਮ ਸਾਰੇ ਸਰੋਤਿਆਂ ਦਾ ਜੋ ਦੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਔਰ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ, congress ਦੀ ਸਾਡੇ ਸਾਰੇ ਸੀਨੀਅਰ ਲੀਡਰਸ਼ਿਪ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੇਰੇ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਕੇ ਜਿਹੜਾ ਹੈ ਇਸ ਕੋ ਚੇਅਰਮੈਨ ਦੇ ਅਹੁਦੇ ਦੇ ਉੱਪਰ ਤਾਇਨਾਤ ਕੀਤਾ ਹੈ।
ਜੀ,
ਔਰ ਮੈਂ ਵਿਸ਼ਵਾਸ ਦਿਲਾਉਣਾ ਚਾਹੁੰਦਾ congress ਦੀ ਪਾਰਟੀ ਹਾਈ ਕਮਾਂਡ ਔਰ ਪ੍ਰਦੇਸ਼ congress ਕਮੇਟੀ ਦੇ ਸਾਰੇ ਸਾਡੇ ਜੁਝਾਰੂ congress ਦੇ ਵਰਕਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ ਕਿ ਇਸ ਜ਼ਿੰਮੇਵਾਰੀ ਨੂੰ ਪੂਰੀ ਤਨ ਮਨ ਤਨਦੇਹੀ ਦੇ ਨਾਲ ਨਿਭਾਵਾਂਗਾ।
ਡੈਨੀ ਜੀ ਬਾਰੇ ਅਸੀਂ ਦੱਸਣਾ ਚਾਹਾਂਗੇ ਕਿ ਸੁਖਵਿੰਦਰ ਸਿੰਘ ਡੈਨੀ ਜੀ ਪੰਜਾਬ ਪ੍ਰਦੇਸ਼ congress ਕਮੇਟੀ ਦੇ ਵਿੱਚ, ਪੰਜਾਬ congress ਦੇ ਵਿੱਚ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਆ ਦੂਸਰਾ ਦਲਿਤ ਚਿਹਰਾ ਨੇ ਔਰ ਵੱਡਾ ਮਾਝੇ ਦੇ ਵਿੱਚ ਨਾਮ ਹੈ, ਵੈਲ ਕਨੈਕਟਡ ਨੇ, ਰਾਹੁਲ ਗਾਂਧੀ ਦੇ ਨਾਲ ਨਿੱਜੀ ਰਿਲੇਸ਼ਨ ਵੀ ਮੰਨੇ ਜਾਂਦੇ ਨੇ। ਤਾਂ ਡੈਨੀ ਜੀ, ਸਵਾਲ ਇਹੋ ਹੀ ਉੱਠਦਾ ਕਿ ਰਾਹੁਲ ਗਾਂਧੀ ਜੀ ਨਾਲ ਨੇੜਤਾ ਕੰਮ ਆਈ ਹੈ ਜਾਂ ਪਾਰਟੀ ਨੇ ਕੰਮ ਦੇਖਿਆ ਜੀ, ਕੀ ਕਹਿਣਾ ਚਾਹੋਗੇ? ਇਹ ਵੀ ਸਵਾਲ ਉੱਠਦੇ ਹੀ ਰਹਿੰਦੇ ਨੇ ਕਿ ਨਿੱਜੀ ਰਿਲੇਸ਼ਨ ਨੇ, ਇਸੇ ਕਰਕੇ ਫਰੀਦਕੋਟ ਤੋਂ ਵੀ ਇੱਕ ਵਾਰੀ ਟਿਕਟ ਮਿਲੀ ਸੀ ਕਿ ਲੋਕ ਸਭਾ ਦੀ, ਉਸ ਵੇਲੇ ਵੀ ਯੂਥ congress 'ਚ ਤੁਸੀਂ ਕੰਮ ਕਰਦੇ ਸੀ, ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਨੇੜ ਜਿੱਥੋਂ ਤੱਕ ਨੇੜਤਾ ਦਾ ਸਵਾਲ ਹੈ, ਮੇਰੇ ਖਿਆਲ ਸਾਰੀ ਲੀਡਰਸ਼ਿਪ ਜਿੰਨੀ ਸਾਡੀ ਉਹ ਸਾਰੀ ਉਹਨਾਂ ਦੇ ਨਾਲ ਨੇੜਤਾ ਦੇ ਵਿੱਚ ਹੈ, ਹਮੇਸ਼ਾ ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਰਹਿੰਦੇ ਨੇ, ਸਾਡੇ ਉਹ ਬਹੁਤ ਹੀ ਸਤਿਕਾਰਯੋਗ ਲੀਡਰ ਨੇ।
ਜੀ
ਪਰ ਪਾਰਟੀ ਦੇ ਅੰਦਰ ਪਰਫਾਰਮੈਂਸ ਨੂੰ ਦੇਖ ਕੇ ਜਿਹੜਾ ਹੈ, ਕੰਮਕਾਰ ਨੂੰ ਦੇਖ ਕੇ ਜਿਹੜਾ ਹੈ ਉਹ ਅੱਗੇ ਕੀਤਾ ਜਾਂਦਾ ਹੈ।
ਹਾਂਜੀ
ਔਰ ਜਿੱਥੋਂ ਤੱਕ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਫਿਰ ਮੁੜ ਆਪਣੀ ਉਸ ਗੱਲ ਨੂੰ ਦੁਹਰਾ ਰਿਹਾ ਕਿ ਤੀਸਰੀ ਪੀੜ੍ਹੀ ਸਾਡੀ ਇਸ ਮਤਲਬ congress ਪਾਰਟੀ ਦੇ ਨਾਲ ਸ਼ੁਰੂਆਤ ਹੈ।
ਜੀ ਬਿਲਕੁਲ ਜੀ, ਬਿਲਕੁਲ। ਤੁਹਾਡੇ ਨਾਨਾ ਜੀ ਵੀ ਪੰਜਾਬ ਪ੍ਰਦੇਸ਼ congress ਦੇ ਵੱਡੇ ਆਗੂ ਸੀ, ਡਿਪਟੀ ਸੀਐਮ ਹੀ ਕਿਹਾ ਜਾਂਦਾ ਸੀ ਉਹਨਾਂ ਨੂੰ ਵੀ, ਤੁਹਾਡੇ ਫਾਦਰ ਸਾਹਿਬ ਵੀ ਪੰਜਾਬ ਦੇ ਕੈਬਨਿਟ ਮੰਤਰੀ ਰਹੇ ਨੇ।
ਔਰ
ਤਾਂ ਕੀ ਜ਼ਿਕਰ ਕਰ ਰਹੇ ਸੀ ਤੁਸੀਂ?
ਮੈਂ ਇਹ ਗੱਲ ਕਰ ਰਿਹਾ ਸੀਗਾ ਕਿ ਮੈਂ ਇਸ ਥਰਡ ਜਨਰੇਸ਼ਨ, ਤੀਜੀ ਪੀੜ੍ਹੀ ਹੈ ਜਿਹੜੀ congress ਦੇ ਨਾਲ ਜੁੜ ਕੇ ਤੇ ਆਪਣਾ ਪਾਰਟੀ ਨਾਲ ਅਸੀਂ ਕੰਮ ਕਰ ਰਹੇ ਹਾਂ।
ਜੀ
ਔਰ ਮੈਂ ਮੁੜ ਦੁਬਾਰਾ ਉਹੀ ਗੱਲ ਦੁਹਰਾ ਰਿਹਾ ਕਿ ਜੋ ਜ਼ਿੰਮੇਵਾਰੀ ਦਿੱਤੀ ਹੈ ਉਹਦੇ ਉੱਪਰ ਖਰਾ ਉਤਰਾਂਗੇ। ਔਰ ਜਿਹੜੀਆਂ ਇਹ ਲੋਕ ਸਭਾ ਚੋਣਾਂ ਦੋ ਹਜ਼ਾਰ ਸਾਡੇ ਹੁਣ ਚੌਵੀ ਦੇ ਵਿੱਚ ਜਿਹਨੇ ਬੜਾ ਵੱਡਾ ਇੱਕ ਰੁਖ ਤੈਅ ਕਰਨਾ, ਇਸ ਦੇਸ਼ ਨੂੰ ਦਸ਼ਾ ਔਰ ਦਸ਼ਾ ਬਦਲਣੀ ਹੈ, ਉਸ ਦੇ ਵਿੱਚ congress ਪਾਰਟੀ ਵੱਡੇ ਪੱਧਰ ਤੇ ਇਸ ਚੋਣਾਂ ਦੇ ਵਿੱਚ ਜਿੱਤ ਕੇ ਆਏਗੀ ਔਰ ਦੇਸ਼ 'ਚ ਆਪਣੀ ਸਰਕਾਰ ਬਣਾਏਗੀ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਅੰਦਰ ਮੈਂ ਵੱਖ-ਵੱਖ ਪਿੰਡਾਂ ਦਾ ਔਰ ਸ਼ਹਿਰਾਂ ਦੇ ਵਿੱਚ ਜਾਣ ਦਾ ਮੈਨੂੰ ਮੌਕਾ ਮਿਲਿਆ ਔਰ ਇੱਕੋ ਗੱਲ ਸਾਹਮਣੇ ਉੱਭਰ ਕੇ ਆਈ ਹੈ ਕਿ ਬਹੁਤ ਵੱਡਾ ਸਤਿਕਾਰ, ਜੋਸ਼, ਇੱਕ ਹੁਲਾਰਾ, ਪਿਆਰ ਜਿਹੜਾ ਹੈ congress ਪਾਰਟੀ ਦੇ ਪ੍ਰਤੀ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਆਵਾਮ ਦਾ ਜਿਹੜਾ ਉਹ ਸਾਫ਼ ਝਲਕਦਾ ਨਜ਼ਰ ਆਉਂਦਾ ਹੈ। ਔਰ ਇਹ ਸੰਕੇਤ ਦੇ ਰਿਹਾ ਕਿ ਪਹਿਲੀ ਜੂਨ ਨੂੰ ਪੰਜਾਬ ਦੇ ਲੋਕ ਜਿਹੜੇ ਹੈ ਉਹ ਹੁੰਮ ਹਮਾ ਕੇ ਜਿਹੜਾ congress ਪਾਰਟੀ ਨੂੰ ਵੋਟ ਕਰਨਗੇ ਔਰ ਇੱਥੋਂ congress ਪਾਰਟੀ ਨੂੰ ਭਾਰੀ ਬਹੁਮਤ ਦੇ ਕੇ ਜਿਹੜਾ ਹੈ ਉਹ delhi ਪਾਰਲੀਮੈਂਟ ਦੇ ਵਿੱਚ ਆਪਣੇ ਮੈਂਬਰ ਜਿਤਾ ਕੇ ਭੇਜਣਗੇ, ਤਾਂ ਜੋ ਕੇਂਦਰ ਦੇ ਵਿੱਚ congress ਦੀ ਜਿਹੜੀ ਸਰਕਾਰ ਹੈ ਇੰਡੀਆ ਗਠਬੰਧਨ ਦੀ, ਉਹ ਸਥਾਪਿਤ ਹੋ ਸਕੇ।
ਜੀ ਡੈਨੀ ਜੀ, ਜਦੋਂ ਕੰਪੇਨ ਕਮੇਟੀ ਦੇ ਉੱਤੇ ਜ਼ਿੰਮੇਵਾਰੀ ਰਹੇਗੀ, ਇੱਕ ਪਾਸੇ ਤਾਂ ਤੁਸੀਂ ਕੇਂਦਰ ਦੇ ਵਿੱਚ ਕੌਂਗ bjp ਦੀ ਸਰਕਾਰ ਦੇ ਨਾਲ ਮੁਕਾਬਲਾ ਹੈ, ਪੰਜਾਬ ਦੇ ਵਿੱਚ ਤੁਹਾਡਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਮੁਕਾਬਲਾ ਹੈ, ਤਾਂ ਕੰਪੇਨ ਕਮੇਟੀ ਦੇ ਉੱਤੇ ਨਿਰਭਰ ਰਹੇਗਾ ਸਭ ਕੁਝ ਵੀ ਕਿਵੇਂ ਕੰਪੇਨ ਚਲਾਉਣੀ ਆ, ਕਿਸ ਕਿਸ ਜਗ੍ਹਾ ਤੇ ਕਿਸ ਕਿਸ ਆਗੂਆਂ ਨੇ ਆ ਕੇ ਆਪਣੀ ਰੈਲੀਆਂ ਕਰਨੀਆਂ ਨੇ, ਕਿੱਥੇ ਡੋਰ ਟੂ ਡੋਰ ਕਰਨੇ, ਕਿੱਥੇ ਰੋਡ ਟੂ ਰੋਡ ਸ਼ੋਅ, ਤਾਂ ਕਾਫੀ ਟਫ ਵਰਕ ਹੈ ਜੀ, ਕੀ ਕਹਿਣਾ ਚਾਹੋਗੇ?
ਬਿਲਕੁਲ, ਇੱਕ ਬੜੀ ਸੰਗਠਿਤ ਜਿਹੜੀ ਕੈਂਪੇਨ ਹੈ ਉਹ ਚਲਾਈ ਜਾਏਗੀ congress ਪਾਰਟੀ ਦੀ, ਔਰ ਆਲਰੇਡੀ ਸਾਡੇ ਜਿਹੜੇ ਉਮੀਦਵਾਰ ਨੇ ਉਹ ਅੱਛਾ ਇੱਕ ਪਰਫਾਰਮ ਕਰ ਰਹੇ ਨੇ। ਉਮੀਦਵਾਰ ਸਾਹਿਬਾਨਾਂ ਨੇ ਹੁਣ ਤੱਕ ਜਿੰਨੀ ਕੈਂਪੇਨ ਕੀਤੀ ਹੈ, ਉਹ ਬੜਾ ਅੱਛਾ ਇੱਕ ਹਵਾ ਦਾ ਰੁਖ ਜਿਹੜਾ ਹੈ congress ਪਾਰਟੀ ਦੇ ਪ੍ਰਤੀ ਸਾਫ਼ ਝਲਕਦਾ ਨਜ਼ਰ ਆ ਰਿਹਾ, ਔਰ ਸਾਨੂੰ ਸਾਰੀਆਂ ਸੀਟਾਂ ਦੇ ਉੱਪਰ ਮੈਨੂੰ ਲੱਗ ਰਿਹਾ ਕਿ ਆਸ ਔਰ ਉਮੀਦ ਹੈ ਕਿ congress ਪਾਰਟੀ ਬੜੀ ਅੱਛੀ ਮਜ਼ਬੂਤ ਸਥਿਤੀ ਦੇ ਵਿੱਚ ਹੈ, ਔਰ ਚਾਰ ਜੂਨ ਨੂੰ ਜਿਹੜੇ ਨਤੀਜੇ ਆਉਣੇ ਨੇ ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ congress ਪਾਰਟੀ ਨੂੰ ਫਤਵਾ ਦੇਣਾ ਹੈ।
ਡੈਨੀ ਜੀ, congress ਦੇ ਜਿੱਥੇ ਵੈਲ ਕਨੈਕਟਡ ਆਗੂ ਨੇ, ਮਾਝੇ ਦੇ ਨਾਲ ਸੰਬੰਧਿਤ, ਇਹ ਲੰਡਨ ਤੋਂ ਫੋਰਨ ਤੋਂ ਪੜ੍ਹੇ ਨੇ, ਐਮ ਬੀ ਏ ਕੀਤੀ ਹੈ, ਤਾਂ ਡੈਨੀ ਜੀ ਇਸ ਪੜ੍ਹਾਈ ਲਿਖਾਈ ਦੇ, ਕਿਉਂਕਿ ਐਜੂਕੇਸ਼ਨ ਨੂੰ ਲੈ ਕੇ ਗੱਲ ਹੁੰਦੀ ਹੈ, ਹੈਲਥ ਨੂੰ ਲੈ ਕੇ ਗੱਲ ਹੁੰਦੀ ਹੈ, ਤਾਂ ਤੁਹਾਡੀ ਕੰਪੇਨ ਦੇ ਵਿੱਚ ਇਸ ਇਹਨਾਂ ਚੀਜ਼ਾਂ ਦੀ ਵੀ ਦਿਖੇਗਾ ਅਸਰ ਕਿ ਇਸ ਇਹਨਾਂ ਮੁੱਦਿਆਂ ਤੇ ਵੀ ਚਰਚਾ ਹੋਵੇਗੀ?
ਬਿਲਕੁਲ, ਹਰ ਉਹ ਮੁੱਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਸੀ ਔਰ ਕਿਤੇ ਨਾ ਕਿਤੇ ਬੜੇ ਬੁਰੇ ਤਰੀਕੇ ਨਾਲ ਫੇਲ ਹੋਏ ਨੇ, ਉਹਨਾਂ ਨੂੰ ਗੱਲਾਂ ਨੂੰ ਪੂਰਾ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ, ਉਹਨਾਂ ਨੂੰ ਉਜਾਗਰ ਕੀਤਾ ਜਾਏਗਾ ਔਰ ਹਰ ਉਹ ਮੁੱਦਾ ਪਬਲਿਕ ਦੇ ਵਿੱਚ ਲੈ ਕੇ ਜਾਇਆ ਜਾਏਗਾ ਜਿਹੜਾ ਲੋਕਾਂ ਦੇ ਨਾਲ, ਆਵਾਮ ਦੇ ਨਾਲ, ਭਲਾਈ ਦੇ ਨਾਲ ਜੁੜਿਆ ਹੋਇਆ ਹੈ, ਚਾਹੇ ਉਹ ਐਜੂਕੇਸ਼ਨ ਨਾਲ ਜੁੜਿਆ, ਚਾਹੇ ਉਹ ਹੈਲਥ ਦੇ ਨਾਲ ਜੁੜਿਆ, ਚਾਹੇ ਉਹ ਗੁੰਡਾਗਰਦੀ ਦੇ ਨਾਲ ਜੁੜਿਆ, ਚਾਹੇ ਉਹ ਨਸ਼ਾਖੋਰੀ ਨਾਲ ਜੁੜਿਆ, ਚਾਹੇ ਉਹ ਕਿਸੇ ਹੋਰ ਕਾਰਜ ਨੂੰ ਲੈ ਕੇ ਜੁੜਿਆ ਹੈ, ਉਹਨੂੰ ਅਸੀਂ ਜ਼ਰੂਰ ਜਿਹੜਾ ਹੈ ਉਹਦੇ ਉੱਪਰ ਉਜਾਗਰ ਕੀਤਾ ਜਾਵੇਗਾ।
ਵੈਸੇ ਤਾਂ ਡੈਨੀ ਜੀ, ਮੇਰਾ ਆਖਰੀ ਸਵਾਲ ਹੈ ਕਿ ਪਿਛਲੇ ਸਮੇਂ ਤੋਂ ਰਾਹੁਲ ਗਾਂਧੀ ਜੀ ਜਦੋਂ ਤੋਂ ਦੋ ਹਜ਼ਾਰ ਚਾਰ ਤੋਂ ਐਕਟਿਵ ਹੋਏ ਨੇ, ਤਾਂ ਪੰਜਾਬ ਦੇ ਵੱਲ ਕਾਫੀ ਉਹਨਾਂ ਦੇ ਪੰਜਾਬ ਦੇ ਵਿੱਚ ਕਾਫੀ ਸਰਗਰਮ ਰਹੇ ਨੇ, ਪੰਜਾਬ ਦੇ ਵਿੱਚ ਲਗਾਤਾਰ ਆਉਂਦੇ ਰਹੇ ਨੇ, ਤਾਂ ਚੋਣ ਪ੍ਰਚਾਰ ਕਿਉਂਕਿ ਅਖੀਰਲੇ ਫੇਸ ਦੇ ਵਿੱਚ ਪੰਜਾਬ ਦੇ ਵਿੱਚ ਅਖੀਰ ਤੇ ਚੋਣਾਂ ਨੇ, ਤਾਂ ਅਖੀਰਲੇ ਫੇਸ ਦੇ ਵਿੱਚ ਅਖੀਰਲੇ ਹਫ਼ਤੇ ਮੰਨਿਆ ਜਾਏਗਾ ਕਿ ਰਾਹੁਲ ਗਾਂਧੀ ਜੀ ਉਦੋਂ ਹੀ ਆਉਣਗੇ, ਪ੍ਰਿਯੰਕਾ ਜੀ, ਖੜਗੇ ਸਾਹਿਬ ਜਾਂ ਹੋਰ ਆਗੂ, ਅਖੀਰਲੇ ਹਫ਼ਤੇ ਤੇ ਜ਼ੋਰ ਦਿੱਤਾ ਜਾਏਗਾ ਜੀ, ਕੀ ਕਹਿਣਾ ਚਾਹੋਗੇ?
ਬਿਲਕੁਲ, ਪਾਰਟੀ ਹਾਈ ਕਮਾਂਡ ਜਿਹੜਾ ਹੈ ਆਪਣਾ ਪ੍ਰੋਗਰਾਮ ਤੈਅ ਕਰਕੇ ਪੰਜਾਬ ਲਈ ਜਿਹੜੀ ਹੈ, ਹਮੇਸ਼ਾ ਪੰਜਾਬ ਨੂੰ congress ਪਾਰਟੀ ਨੇ ਅਹਿਮੀਅਤ ਦਿੱਤੀ ਹੈ, ਸੂਬੇ ਵਾਸਤੇ ਉਹਨਾਂ ਦਾ ਇੱਕ ਜਿਹੜਾ ਵਿਸ਼ੇਸ਼ ਲਗਾਵ ਹੈ ਔਰ ਵਿਸ਼ੇਸ਼ ਉਹਨਾਂ ਨੂੰ ਇਸ ਸੂਬੇ ਦੇ ਲੋਕਾਂ ਦੇ ਪ੍ਰਤੀ ਇੱਕ ਖਿੱਚ, ਮੋਹ ਔਰ ਪਿਆਰ ਹੈ। ਔਰ ਜਦੋਂ ਵੀ ਸਾਨੂੰ ਲੱਗੇਗਾ ਜਿਹੜੀਆਂ ਜਿਹੜੀਆਂ ਸੀਟਾਂ ਦੇ ਉੱਪਰ ਆਪਣਾ ਰਾਹੁਲ ਗਾਂਧੀ ਜੀ ਦਾ, ਪ੍ਰਿਯੰਕਾ ਗਾਂਧੀ ਜੀ ਦਾ ਜਾਂ ਉਹਨਾਂ ਦੇ ਉੱਪਰ ਖੜਗੇ ਸਾਹਿਬ ਦਾ, ਕਿਸੇ ਦਾ ਵੀ ਸਾਡੇ ਸੀਨੀਅਰ ਲੀਡਰ ਦਾ ਕੋਈ ਪ੍ਰੋਗਰਾਮ ਦੌਰਾ ਤੈਅ ਹੋਏਗਾ ਤਾਂ ਉਹ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਜਾ ਕੇ ਪਾਰਟੀ ਲਈ ਜਿਹੜਾ ਚੋਣ ਪ੍ਰਚਾਰ ਜਿਹੜਾ ਜ਼ਰੂਰ ਕਰਨਗੇ।
ਹੂੰ।
ਔਰ ਉਹਨਾਂ ਦੇ ਆਉਣ ਤੋਂ ਬਾਅਦ ਇੱਕ ਪਾਰਟੀ ਨੂੰ ਆਲਰੇਡੀ ਜਿਹੜੀ ਵੇਵ ਚੱਲਦੀ ਪਈ ਹੈ, ਉਸ ਤੋਂ ਬਾਅਦ ਹੋਰ ਵੀ ਵੱਡਾ ਹੁਲਾਰਾ ਉਹ ਸੀਨੀਅਰ ਲੀਡਰਸ ਦੇ ਆਉਣ ਤੋਂ ਬਾਅਦ ਜਿਹੜਾ ਪਾਰਟੀ ਨੂੰ ਜ਼ਰੂਰ ਮਿਲਦਾ ਦਿਖਾਈ ਦੇ ਰਿਹਾ ਸਾਨੂੰ।
ਤਾਂ ਫਿਰ ਇਹ ਕੈਂਪੇਨ ਕਮੇਟੀ ਦੀ ਡੈਨੀ ਸਾਹਿਬ ਮੀਟਿੰਗ ਜਿਹੜੀਆਂ ਤੁਹਾਡੇ ਹੋ ਚੁੱਕੀਆਂ ਨੇ ਜਾਂ ਅਗਲੇ ਦਿਨਾਂ ਦੇ ਵਿੱਚ ਫਿਰ ਬੈਕ ਟੂ ਬੈਕ ਮੀਟਿੰਗਸ ਕਰਨ ਜਾਓਗੇ? ਕਦੋਂ ਤੱਕ ਮੰਨਿਆ ਜਾਵੇ ਕਿ ਕਮੇਟੀ ਜਿਹੜੀ ਹੈ ਇਕੱਠੇ ਤੌਰ ਦੇ ਉੱਤੇ ਫਿਰ ਮੀਟਿੰਗ ਕਰਕੇ ਜਿਹੜੇ ਆਪਣੇ ਪ੍ਰੋਗਰਾਮਾਂ ਦਾ ਐਲਾਨ ਕਰੇਗੀ ਜੀ?
ਮੇਰੀ ਹੁਣੇ ਸਾਡੇ ਕੈਂਪੇਨ ਕਮੇਟੀ ਦੇ ਜਿਹੜੇ ਨਵਨਿਯੁਕਤ ਚੇਅਰਮੈਨ ਨੇ ਰਾਣਾ ਕੇਪੀ ਸਾਹਿਬ, ਉਹਨਾਂ ਦੇ ਨਾਲ ਗੱਲ ਹੋਈ ਹੈ ਔਰ ਬਹੁਤ ਜਲਦੀ ਅਸੀਂ ਜਿਹੜੀ ਮੀਟਿੰਗ ਹੈ ਉਹ ਕਰਨ ਜਾ ਰਹੇ ਹਾਂ ਇਸ ਕੈਂਪੇਨ ਕਮੇਟੀ ਨੂੰ ਲੈ ਕੇ।
ਜੀ।
ਔਰ ਜਿਹੜਾ ਆ ਇੱਕ ਰਣਨੀਤੀ ਜਿਹੜੀ ਹੈ ਮਜ਼ਬੂਤ ਔਰ ਠੋਸ ਰਣਨੀਤੀ ਜਿਹੜੀ ਕੈਂਪੇਨ ਦੀ ਉਹ ਉਲੀਕ ਲਈ ਜਾਏਗੀ ਔਰ ਆਉਣ ਦਿਨਾਂ ਦੇ ਵਿੱਚ ਇੱਕ ਸੰਗਠਿਤ ਜਿਹੜੀ ਹੈ ਉਹ ਚੋਣ ਪ੍ਰਹਾਰ ਜਿਹੜੀ ਪ੍ਰਚਾਰ ਦੀ ਮੁਹਿੰਮ ਉਸ ਨੂੰ ਜਿਹੜਾ ਹੈ ਉਹ ਵਿੱਢਿਆ ਜਾਵੇਗਾ।
Thank you ਜੀ ਡੈਨੀ ਜੀ, ਬੈਸਟ ਆਫ ਲੱਕ ਜੀ, ਜੋ ਜ਼ਿੰਮੇਵਾਰੀ ਮਿਲੀ ਹੈ ਪਾਰਟੀ ਵੱਲੋਂ ਤੁਹਾਨੂੰ ਜੀ। Thank you,
ਬਹੁਤ ਬਹੁਤ ਧੰਨਵਾਦ ਤੁਹਾਡਾ।
thank you, thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।